ਅੱਜ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ। ਭੱਟ ਸਾਹਿਬਾਨਾਂ ਨੇ ਵੀ ਆਖਿਆ ਹੈ ਵੀ ਤੁਹਾਡੀ ਉਪਮਾ ਤੁਹਾਨੂੰ ਹੀ ਬਣ ਆਉਂਦੀ ਹੈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਹ ਕਛ ਕਹੀ ਨਾ ਜਾਏ। ਭੱਟ ਸਾਹਿਬਾਨ ਕਹਿੰਦੇ, ਇਸ ਜੀਭਾ ਦੇ ਨਾਲ ਸਤਿਗੁਰਾਂ ਦੀ ਮਹਿਮਾ ਨੂੰ, ਗੁਰੂ ਸਾਹਿਬ ਦੀ ਵਡਿਆਈ ਨੂੰ ਕਥਨ ਨਹੀਂ ਕੀਤਾ ਜਾ ਸਕਦਾ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਜੀਵਨ ਹੈ, ਜਨਮ ਦੀ ਗੱਲ ਕਰੀਏ, ਸਾਹਿਬ ਜੀਆਂ ਦਾ ਜਨਮ ਬਾਬਾ ਤੇਜ ਭਾਨ ਜੀ ਦੇ ਗ੍ਰਹਿ ਵਿਖੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਹੁੰਦਾ ਹੈ। ਕਿਤੇ ਇਤਿਹਾਸ ਦੇ ਵਿੱਚ ਮਾਤਾ ਲక్ష్ਮੀ ਕਰਕੇ ਵੀ ਨਾਮ ਆਇਆ ਹੈ। ਤਕਰੀਬਨ 1479 ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਬਾਸਰਕੇ ਦੀ ਧਰਤੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਹੁਣ ਵੇਖੋ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ ਹੈ 1469 ਦਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ 1479। ਗੁਰੂ ਅਮਰਦਾਸ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲੋਂ 10 ਸਾਲ ਛੋਟੇ ਹਨ। ਤੇ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲੋਂ 22 ਸਾਲ ਵੱਡੇ ਹਨ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਪਿਤਾ ਬਾਬਾ ਤੇਜਭਾਨ ਜੀ ਹਨ। ਹੁਣ ਇਹਨਾਂ ਦਾ ਵੀ ਜਿਹੜਾ ਮੁੱਢਲਾ ਜੀਵਨ ਹੈ ਨਾ, ਉਹ ਇਸੇ ਤਰ੍ਹਾਂ ਤੀਰਥਾਂ ਤੇ ਭ੍ਰਮਣ ਕਰਦਾ ਹੀ ਨਿਕਲਿਆ। ਤਕਰੀਬਨ ਲਗਾਤਾਰ 19 ਸਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੀਰਥ ਯਾਤਰਾ ਤੇ ਜਾਂਦੇ ਰਹੇ ਹਨ, 19 ਸਾਲ। ਹੁਣ 19 ਸਾਲ ਲਗਾਤਾਰ ਤੀਰਥ ਯਾਤਰਾ ਤੇ ਜਾਂਦੇ ਹਨ, ਪਰ ਮਨ ਨੂੰ ਟਿਕਾ ਨਹੀਂ ਹੈ, ਮਨ ਨੂੰ ਸਕੂਨ ਨਹੀਂ ਹੈ। ਇੱਥੇ ਇੱਕ ਵਾਰਤਾ ਹੋਰ ਆਉਂਦੀ ਹੈ, ਕਿਉਂਕਿ ਹੁਣ ਵੇਖੋ, ਤਕਰੀਬਨ 19 ਸਾਲ ਲਗਾਤਾਰ ਜਾ ਰਹੇ ਆ ਨਾ। ਉੱਥੇ ਇੱਕ ਪੰਡਤ ਹੋਇਆ ਜਿਹਦਾ ਨਾਮ ਇਤਿਹਾਸ ਵਿੱਚ ਦੁਰਗਾ ਕਰਕੇ ਆਉਂਦਾ ਹੈ। ਹੁਣ ਜਿਹੜਾ ਦੁਰਗਾ ਬ੍ਰਾਹਮਣ ਹੋਇਆ, ਦੁਰਗਾ ਪੰਡਤ ਹੋਇਆ ਨਾ, ਉਹਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਬੜਾ ਪਿਆਰ ਸੀ, ਬੜਾ ਪ੍ਰੇਮ ਸੀ, ਕਿਉਂਕਿ ਜਦੋਂ ਵੀ ਤੀਰਥ ਯਾਤਰਾ ਤੇ ਜਾਣਾ ਤੇ ਉਹਨਾਂ ਨੂੰ ਮਿਲ ਕੇ ਆਉਣਾ, ਉਹਨਾਂ ਨੂੰ ਭੋਜਨ ਪ੍ਰਸ਼ਾਦਾ ਪਾਣੀ ਜਿਹੜਾ ਉਹ ਵੀ ਛਕਾਉਣਾ। ਤੇ ਤਕਰੀਬਨ ਇੱਕ ਦਿਨ ਨਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਹੱਥਾਂ ਦੇ ਨਾਲ ਜਦੋਂ ਉਸ ਬ੍ਰਾਹਮਣ ਨੂੰ ਪ੍ਰਸ਼ਾਦਾ ਛਕਾਉਣ ਲੱਗੇ ਨਾ, ਤੇ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਜਿਹੜਾ ਧਿਆਨ ਹੈ ਨਾ, ਉਹ ਤਕਰੀਬਨ ਸ਼ੁਰੂ ਤੋਂ ਹੀ ਘਰ ਦੇ ਵਿੱਚੋਂ ਹੀ ਉੱਦਾਂ ਦੀ ਪਰੰਪਰਾ ਬਣੀ ਹੈ, ਘਰ ਦੇ ਵਿੱਚੋਂ ਉੱਦਾਂ ਦਾ ਹਾਲਾਤ ਬਣੇ ਹੋਏ ਹਨ ਵੀ ਤਕਰੀਬਨ ਇਸ ਪਾਸੇ ਜੋੜਿਆ, ਭਾਵਨਾ ਵਾਲੇ ਪਾਸੇ ਜੋੜਿਆ ਹੋਇਆ ਹੈ। ਉਹ ਗੱਲ ਵੱਖਰੀ ਹੈ ਵੀ ਤਕਰੀਬਨ ਤੀਰਥਾਂ ਆਦਿਕਾਂ ਤੇ ਜਾ ਰਹੇ ਹਨ, ਭ੍ਰਮਣ ਕਰਦੇ ਹਨ, ਪਰ ਧਰਮ ਦੀਆਂ ਗੱਲਾਂ ਸ਼ੁਰੂ ਤੋਂ ਹੀ ਕਰ ਰਹੇ ਹਨ, ਕਿਉਂਕਿ ਪਿਤਾ ਜੀ ਧਰਮੀ ਹਨ, ਫਿਰ ਆਪ ਵੀ ਉਹੀ ਧਰਮ ਨੂੰ ਅਪਣਾਇਆ ਹੋਇਆ। ਤੇ ਉਸ ਦੁਰਗਾ ਬ੍ਰਾਹਮਣ ਨੇ ਪੁੱਛਿਆ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਕਹਿਣ ਲੱਗੇ ਵੀ ਤੁਸੀਂ ਧਰਮ ਦੀਆਂ ਬੜੀਆਂ ਗੱਲਾਂ ਕਰਦੇ ਹੋ, ਤੁਸੀਂ ਸੇਵਾ ਵੀ ਬੜੀ ਕਰਦੇ ਹੋ, ਭਾਵਨਾ ਬੜੀ ਆ ਤੁਹਾਡੇ ਅੰਦਰ। ਇਹ ਦੱਸੋ ਵੀ ਤੁਹਾਡਾ ਗੁਰੂ ਕੌਣ ਹੈ ਜਿਹਨੇ ਤੁਹਾਨੂੰ ਇੱਦਾਂ ਮੱਤ ਦਿੱਤੀ ਹੈ, ਜਿਹਨੇ ਤੁਹਾਨੂੰ ਇੰਨੀਆਂ ਸਿਆਣੀਆਂ ਗੱਲਾਂ ਸਿਖਾਈਆਂ, ਗੁਰੂ ਕੌਣ ਹੈ ਤੁਹਾਡਾ? ਜਿਸ ਸਮੇਂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਗੱਲ ਪੁੱਛੀ ਨਾ ਵੀ ਤੁਹਾਡਾ ਗੁਰੂ ਕੌਣ ਹੈ, ਤੇ ਜਵਾਬ ਦਿੱਤਾ, ਕਹਿਣ ਲੱਗੇ ਮੇਰਾ ਗੁਰੂ ਕੋਈ ਨਹੀਂ, ਮੈਂ ਅਜੇ ਤੱਕ ਗੁਰੂ ਬਣਾਇਆ ਹੀ ਨਹੀਂ, ਗੁਰੂ ਧਾਰਨ ਹੀ ਨਹੀਂ ਕੀਤਾ। ਤੇ ਸੱਚ ਜਾਣਿਓ, ਉਸ ਬ੍ਰਾਹਮਣ ਨੇ ਪ੍ਰਸ਼ਾਦੇ ਵਾਲੀ ਥਾਲੀ ਪਰਾਂ ਕਰ ਦਿੱਤੀ, ਕਹਿੰਦੇ ਨਿਗੁਰੇ ਦੇ ਹੱਥ ਦਾ ਕਦੀ ਪ੍ਰਸ਼ਾਦਾ ਨਹੀਂ ਛਕੀਦਾ। ਤੁਸੀਂ ਤੇ ਅਜੇ ਤੱਕ ਨਿਗੁਰੇ ਹੋ, ਤੁਹਾਨੂੰ 19 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਤੁਸੀਂ ਇੱਥੇ ਆ ਕੇ ਤੀਰਥ ਯਾਤਰਾ ਕਰਦੇ ਹੋ, ਭ੍ਰਮਣ ਕਰਦੇ ਹੋ, ਆਉਂਦੇ ਹੋ, ਪਰ ਗੁਰੂ ਨਹੀਂ ਧਾਰਨ ਕੀਤਾ। ਕਹਿਣ ਲੱਗੇ ਫਿਰ ਤੁਹਾਡੇ ਹੱਥ ਦਾ ਤਾਂ ਪਾਣੀ ਪੀਣਾ ਵੀ ਸਾਡੇ ਵਾਸਤੇ ਬੜਾ ਵੱਡਾ ਪਾਪ ਹੋਵੇਗਾ। ਤੁਸੀਂ ਤੇ ਪ੍ਰਸ਼ਾਦਾ ਛਕਾਉਣ ਦੀ ਗੱਲ ਕਰਦੇ ਹੋ, ਤੁਹਾਡੇ ਹੱਥੋਂ ਤੇ ਪਾਣੀ ਵੀ ਨਹੀਂ ਪੀ ਸਕਦੇ ਅਸੀਂ, ਕਿਉਂਕਿ ਤੁਸੀਂ ਅਜੇ ਤੱਕ ਨਿਗੁਰੇ ਹੋ। ਜਦੋਂ ਇਹ ਗੱਲ ਕੰਨਾਂ ਦੇ ਵਿੱਚ ਪਈ ਨਾ ਵੀ ਮੈਂ ਅਜੇ ਤੱਕ ਨਿਗੁਰਾ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਘਰ ਆ ਜਾਂਦੇ ਹਨ। ਘਰੇ ਜਦੋਂ ਆਏ ਨਾ ਤੇ ਰਾਤ ਨੂੰ ਸੌਣ ਲੱਗੇ ਨਾ, ਤੇ ਖਿਆਲ ਉਹੀ ਆ ਗਿਆ, ਉਸ ਬ੍ਰਾਹਮਣ ਦੇ ਬਚਨ ਚੇਤੇ ਆ ਰਹੇ, ਵਾਰ-ਵਾਰ ਉਹ ਗੱਲਾਂ ਚੇਤੇ ਆ ਰਹੀਆਂ ਵੀ ਮੈਨੂੰ ਇੰਨਾ ਸਮਾਂ ਹੋ ਗਿਆ, ਮੈਂ ਅਜੇ ਤੱਕ ਆਪਣਾ ਗੁਰੂ ਨਹੀਂ ਧਾਰਨ ਕੀਤਾ, ਮੈਂ ਅਜੇ ਤੱਕ ਗੁਰੂ ਨਹੀਂ ਆਪਣਾ ਬਣਾ ਸਕਿਆ। ਮੰਨ ਲਓ ਵੀ ਮਨ ਦੇ ਵਿੱਚ ਤੜਫ ਬੜੀ ਜ਼ਿਆਦਾ, ਮਨ ਬਹਿਬਲ ਹੋ ਗਿਆ ਹੈ, ਮਨ ਦੇ ਵਿੱਚ ਤੜਫ ਬਹੁਤ ਜ਼ਿਆਦਾ ਲੱਗੀ ਹੋਈ ਹੈ। ਇੰਨੇ ਨੂੰ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪੁੱਤਰੀ ਬੀਬੀ ਅਮਰੋ ਜੀ। ਹੁਣ ਜਿਹੜੀ ਬੀਬੀ ਅਮਰੋ ਹੈ ਨਾ, ਉਹ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਭਤੀਜ ਨੂੰ ਲੱਗਦੀ ਹੈ, ਭਾਵ ਇਹਨਾਂ ਦੇ ਭਰਾ ਦੇ ਪੁੱਤਰ ਨਾਲ ਵਿਆਹੀ ਹੋਈ ਹੈ। ਬਾਬਾ ਤੇਜ ਭਾਨ ਜੀ ਹੁਣੀ ਚਾਰ ਭਰਾ ਸਨ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਰਾ ਦੇ ਪੁੱਤਰ ਨਾਲ ਬੀਬੀ ਅਮਰੋ ਦਾ ਵਿਆਹ ਹੋਇਆ। ਹੁਣ ਬੀਬੀ ਅਮਰੋ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਪੁੱਤਰੀ ਹੈ ਤੇ ਰੰਗ ਚੜ੍ਹਿਆ ਬਾਣੀ ਦਾ, ਭਗਤੀ ਦਾ ਰੰਗ ਚੜ੍ਹਿਆ ਹੋਇਆ।
ਹੁਣ ਸ਼ਬਦ ਉਚਾਰਨ ਕਰਦੇ ਹਨ ਆਪਣੇ ਮੁਖੋਂ, ਜਿਹੜੇ ਸ਼ਬਦ ਬੀਬੀ ਅਮਰੋ ਜੀ ਸਵੇਰੇ ਅੰਮ੍ਰਿਤ ਵੇਲੇ ਜਿਹੜੇ ਉਚਾਰਦੇ ਹਨ, ਉਹਨਾਂ ਸ਼ਬਦਾਂ ਦਾ ਜਦੋਂ ਗਾਇਨ ਕਰਦੇ ਹਨ ਤੇ ਤਕਰੀਬਨ ਉਹ ਸ਼ਬਦ ਹਨ ਜਿਹੜੇ ਉਹ ਹੁਣ ਕੰਨਾਂ ਦੇ ਵਿੱਚ ਪਏ ਹਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ। ਹੁਣ ਬੀਬੀ ਅਮਰੋ ਜੀ ਸ਼ਬਦ ਪੜ੍ਹਦੇ ਸਨ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਹੁਣ ਇਹ ਸ਼ਬਦ ਪੜ੍ਹ ਕੇ ਨਾ, ਤੇ ਜਦੋਂ ਇਹ ਸ਼ਬਦ ਸੁਣੇ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ, ਮਨ ਨੂੰ ਬੜਾ ਸਕੂਨ ਮਿਲਿਆ, ਬੜਾ ਚੈਨ ਆਇਆ। ਆਪਣੇ ਘਰੋਂ ਉੱਠ ਕੇ ਬੀਬੀ ਅਮਰੋ ਦੇ ਕੋਲ ਆ ਗਏ। ਬੀਬੀ ਅਮਰੋ ਨੇ ਆ ਕੇ ਬੜਾ ਸਤਿਕਾਰ ਕੀਤਾ। ਜਦੋਂ ਵੇਖਿਆ ਵੀ ਆਏ ਹਨ, ਬੜਾ ਸਤਿਕਾਰ ਕੀਤਾ, ਪਿਤਾ ਜੀ ਪਹੁੰਚੇ ਹਨ। ਰੋਜ਼ ਸਮੇਂ ਪੁੱਛਿਆ, ਕਹਿਣ ਲੱਗੇ, ਪੁੱਤਰੀ, ਜਿਹੜੇ ਤੁਸੀਂ ਆਪਣੀ ਰਸਨਾ ਤੋਂ ਇਹ ਉਚਾਰਨ ਕੀਤਾ, ਪੜ੍ਹਦੇ ਸੀ, ਇਹ ਕੀ ਹੈ? ਕੋਈ ਕਵਿਤਾ ਹੈ? ਹੁਣ ਬੀਬੀ ਅਮਰੋ ਨੇ ਆਖਿਆ, ਨਹੀਂ, ਇਹ ਕੋਈ ਕਵਿਤਾ ਨਹੀਂ ਹੈ, ਇਹ ਤੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਬੋਲ ਨੇ, ਉਚਾਰਨ ਕੀਤਾ ਹੋਇਆ ਸ਼ਬਦ ਹੈ। ਹੁਣ ਕਹਿਣ ਲੱਗੇ ਵੀ ਮੈਨੂੰ ਇੱਕ ਵਾਰਾਂ ਫੇਰ ਇਹ ਜਿਹੜੇ ਸ਼ਬਦ ਨੇ ਨਾ, ਇਹ ਤੁਸੀਂ ਸੁਣਾਉਣਾ ਕਰੋ। ਹੁਣ ਫੇਰ ਸੁਣਾਇਆ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਕਹਿੰਦੇ ਵੀ ਐਂ ਕਰੋ ਵੀ ਇਹਦਾ ਅਰਥ ਕੀ ਬਣਦਾ ਹੈ, ਮੈਨੂੰ ਇਹ ਵੀ ਸਮਝਾਉਣਾ ਕਰੋ। ਹੁਣ ਉਸ ਸਮੇਂ ਬੀਬੀ ਅਮਰੋ ਨੇ ਸਮਝਾਇਆ, ਕਹਿੰਦੇ ਤਕਰੀਬਨ ਕਰਨੀ ਕਾਗਦ ਮਨ ਮਸਵਾਣੀ। ਹੁਣ ਮਨ ਜਿਹੜਾ ਹੈ, ਇਹਨੂੰ ਆਪਾਂ ਇੱਕ ਕਾਗਜ਼ ਦੀ ਨਿਆਈਂ ਤਕਰੀਬਨ ਜਾਣ ਲਈਏ, ਤੇ ਜਿਹੜੇ ਕਰਮ ਹਨ ਉਹ ਸਿਆਹੀ ਦੀ ਨਿਆਈਂ ਜਾਣ ਲਈਏ ਵੀ ਹੁਣ ਕਾਗਜ਼ ਦੇ ਉੱਤੇ ਕੀ ਕੁਝ ਲਿਖਣਾ ਹੈ, ਕੋਈ ਚੰਗਾ ਸੰਦੇਸ਼ ਲਿਖਣਾ ਜਾਂ ਮਾੜਾ ਲਿਖਣਾ ਹੈ। ਹੁਣ ਬੱਚੇ ਆਪਣੇ ਪੜ੍ਹਦੇ ਹਨ, ਇਹਨਾਂ ਨੇ ਇਹੀ ਵੇਖਣਾ ਨਾ ਵੀ ਹੁਣ ਉਸ ਕਾਪੀ ਦੇ ਉੱਤੇ, ਨੋਟਬੁੱਕ ਜਿਹੜੀ ਮਿਲੀ ਆ, ਉਹਦੇ ਤੇ ਕੀ ਲਿਖਣਾ ਹੈ, ਕੁਝ ਚੰਗਾ ਲਿਖਣਾ ਜਾਂ ਕੁਝ ਮੰਦਾ ਲਿਖਣਾ, ਕੁਝ ਗਲਤ ਲਿਖਣਾ ਹੈ। ਕਹਿਣ ਲੱਗੇ ਜਿਹੜਾ ਮਨ ਹੈ ਕਾਗਜ਼ ਦੀ ਨਿਆਈਂ ਹੈ। ਹੁਣ ਇਹ ਵੇਖੋ ਵੀ ਇਹਦੇ ਤੇ ਲੇਖ ਕਿਹੜੇ ਲਿਖਣੇ ਹਨ, ਚੰਗੇ ਕਰਮ ਕਰਨੇ ਹਨ ਜਾਂ ਮੰਦੇ ਕਰਮ ਕਰਨੇ ਹਨ। ਸਾਡੇ ਕਰਮ ਕਿੱਦਾਂ ਦੇ ਹੋਣੇ ਚਾਹੀਦੇ ਨੇ? ਚੰਗੇ ਕਰਮ ਕਰੋਗੇ, ਮੰਦੇ ਕਰਮ ਕਰੋਗੇ, ਕਿਉਂਕਿ ਮਨ ਨੂੰ ਜਿਸ ਪਾਸੇ ਮਰਜ਼ੀ ਲਾ ਲਓ, ਇਹਨੇ ਲੱਗ ਜਾਣਾ। ਮਨ ਨੂੰ ਜਿੱਧਰ ਮਰਜ਼ੀ ਲੈ ਜਾਓ, ਮਨ ਦੀਆਂ ਲਗਾਮਾਂ ਜਿਹੜੀਆਂ ਢਿੱਲੀਆਂ ਛੱਡ ਦਿਓ, ਇਹ ਮਾੜੇ ਮੋਟੇ ਪਾਸੇ ਜਾਣ ਲੱਗ ਜਾਏਗਾ, ਵਿਕਾਰਾਂ ਵੱਲ। ਘੋੜੇ ਦੀ ਲਗਾਮ ਜਦੋਂ ਤੱਕ ਖਿੱਚ ਕੇ ਰੱਖੋਗੇ, ਘੋੜਾ ਸਿੱਧਾ ਚੱਲੇਗਾ, ਹਮੇਸ਼ਾ ਮੰਜ਼ਿਲ ਤੇ ਪਹੁੰਚਾਏਗਾ। ਜਿਸ ਦਿਨ ਘੋੜੇ ਦੀਆਂ ਲਗਾਮਾਂ ਢਿੱਲੀਆਂ ਛੱਡ ਦਿੱਤੀਆਂ, ਘੋੜਾ ਸੱਜੇ ਖੱਬੇ ਹੋਣਾ ਸ਼ੁਰੂ ਹੋ ਜਾਏਗਾ, ਭਾਵ ਰਾਹ ਤੋਂ ਭਟਕਣਾ ਸ਼ੁਰੂ ਹੋਵੇਗਾ। ਮਨ ਜਿਹੜਾ ਘੋੜੇ ਦੀ ਨਿਆਈਂ ਹੈ।
ਹੁਣ ਕਹਿੰਦੇ ਇਹ ਵੇਖੋ ਵੀ ਜਿਹੜਾ ਇਹ ਕਾਗਜ਼, ਮਨ ਰੂਪੀ ਕਾਗਜ਼ ਹੈ, ਕਿੱਦਾਂ ਦੇ ਲੇਖ ਆਦਿਕ ਹਨ ਜਿਹੜੇ ਆਪਾਂ ਲਿਖਣੇ ਹਨ। ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ। ਜਿਵੇਂ ਜਿਵੇਂ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਸਾਡੀ ਕਿਰਤ ਲਿਖੀ ਹੈ, ਅਸੀਂ ਉੱਦਾਂ ਚੱਲ ਰਹੇ ਹਾਂ ਜਿਵੇਂ ਗੁਰੂ ਚਲਾ ਰਿਹਾ ਸਾਨੂੰ, ਜਿਵੇਂ ਪਰਮਾਤਮਾ ਸਾਨੂੰ ਚਲਾਉਂਦੇ ਨੇ। ਆ ਜੀਵ ਬਿਲਕੁਲ ਸੰਸਾਰ ਦੇ ਵਿੱਚ ਉਸ ਤਰ੍ਹਾਂ ਚੱਲਦਾ ਹੈ। ਤਉ ਗੁਣ ਨਾਹੀ ਅੰਤ ਹਰੇ, ਕਹਿੰਦੇ ਪਰਮਾਤਮਾ ਤੇਰੇ ਗੁਣਾਂ ਦਾ ਅੰਤ ਨਹੀਂ ਜੇ ਪੈ ਸਕਦਾ। ਜਿਹੜੇ ਤੇਰੇ ਗੁਣ ਨੇ ਨਾ, ਤੇਰੇ ਗੁਣਾਂ ਦਾ ਅੰਤ ਨਹੀਂ ਹੈ। ਜਿਵੇਂ ਸਾਹਿਬ ਜੀਆਂ ਦਾ ਹੁਕਮ ਹੈ, ਜਿਵੇਂ ਹੁਕਮ ਹੈ, ਜੀਵ ਉਦਾਂ ਹੀ ਚੱਲਦਾ ਹੈ। ਚਿਤ ਚੇਤਸ ਕੀ ਨਹੀਂ ਬਾਵਰਿਆ। ਕਹਿੰਦੇ ਹੇ ਕਮਲਿਆ ਮਨਾ, ਮੂਰਖ ਮਨਾ, ਜਿਸ ਮਾਲਕ ਨੂੰ ਚੇਤੇ ਕਰਨਾ ਹੈ, ਜਿਸ ਸਾਹਿਬ ਨੂੰ ਸਿਮਰਨਾ ਹੈ, ਉਹਨੂੰ ਤੇ ਅਜੇ ਤੱਕ ਚੇਤੇ ਨਹੀਂ ਕੀਤਾ। ਉਹ ਤੇ ਚੇਤੇ ਵਿੱਚ ਹੀ ਹੈ ਨਹੀਂ ਜਿਹਨੂੰ ਚੇਤੇ ਵਿੱਚ ਲਿਆਉਣਾ ਚਾਹੁੰਦੇ ਆ। ਜਿਸ ਮਾਲਕ ਨੇ ਜੀਵਨ ਨੂੰ ਸਵਾਰਨਾ, ਜੀਵਨ ਨੂੰ ਬਣਾਉਣਾ ਹੈ, ਉਹ ਤੇ ਅਜੇ ਤੱਕ ਮੂਰਖ ਮਨਾ ਤੂੰ ਸਿਮਰਿਆ ਨਹੀਂ ਹੈ। ਕਹਿਣ ਲੱਗੇ, ਹਰ ਬਿਸਰਤ ਤੇਰੇ ਗੁਣ ਗਾਲਿਆ। ਚੇਤੇ ਰੱਖੀਂ, ਜਦੋਂ ਪਰਮਾਤਮਾ ਵਿਸਰ ਗਿਆ ਨਾ, ਤੇ ਜਿਹੜੇ ਸਾਡੇ ਅੰਦਰ ਚੰਗੇ ਗੁਣ ਪਏ ਨੇ ਨਾ, ਇਹ ਗਲ ਜਾਣਗੇ, ਖਤਮ ਹੋ ਜਾਣਗੇ, ਖਰਾਬ ਹੋ ਜਾਣੇ ਆ। ਕਿਉਂਕਿ ਤਕਰੀਬਨ ਜਿਹੜੀ ਲੜੀਵਾਰ ਕਥਾ ਆਪਣੀ ਸਵੇਰ ਦੀ ਚੱਲ ਰਹੀ ਹੈ, ਸੋ ਦਰ ਦੀ ਬਾਣੀ ਦੀ ਵਿਚਾਰ ਚੱਲ ਰਹੀ ਸੀ, ਉਹਦੇ ਵਿੱਚ ਵੀ ਸ਼ਬਦ ਆਉਂਦਾ ਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਹੁਣ ਗਲਿਆ ਦਾ ਭਾਵ ਹੁੰਦਾ ਵੀ ਖਰਾਬ ਹੋ ਜਾਣਾ। ਆਪਾਂ ਮੰਨ ਲਓ ਵੀ ਦੁਕਾਨ ਤੇ ਜਾਂਦੇ ਹਾਂ, ਬਾਜ਼ਾਰ ਜਾਂਦੇ ਹਾਂ, ਕੋਈ ਸਬਜ਼ੀ ਖਰੀਦ ਕੇ ਲਿਆਣੀ ਹੋਵੇ ਨਾ, ਫਰੂਟ ਲਿਆਉਣਾ ਹੋਵੇ, ਤੇ ਆਪਾਂ ਆਪ ਛਾਂਟ ਕੇ ਪਾਉਂਦੇ ਹਾਂ। ਜਾਂ ਜੇ ਭਾਈ ਨੂੰ ਵੀ ਕਹਿਣਾ ਨਾ ਆਪਾਂ ਦੁਕਾਨਦਾਰ ਨੂੰ, ਉਹਨੂੰ ਆਖਣਾ ਵੀ ਚੰਗੇ ਪਾਈਂ, ਕਿਤੇ ਵੇਖੀਂ ਗਲਿਆ ਨਾ ਪਾ ਦੀਂ ਕੋਈ, ਕਿਉਂਕਿ ਗਲਿਆ ਕਿਸੇ ਕੰਮ ਨਹੀਂ, ਉਹ ਖਰਾਬ ਹੈ, ਬੇਕਾਰ ਹੈ। ਘਰ ਦੇ ਵਿੱਚ ਲਿਆ ਕੇ ਰੱਖ ਲਓ, ਸਬਜ਼ੀ ਫਰੂਟ ਰੱਖਿਆ ਹੋਵੇਗਾ, ਤੁਸੀਂ 2-4 ਦਿਨ ਉਹਨੂੰ ਨਾ ਵਰਤੋ, ਉਹ ਫਿਰ ਗਲ ਜਾਣਾ, ਉਹਨੇ ਫਿਰ ਉਹਨੂੰ ਸੱਟਣਾ ਪਵੇਗਾ। ਹੁਣ ਸਾਡੇ ਅੰਦਰ ਪਰਮਾਤਮਾ ਨੇ ਚੰਗੇ ਗੁਣ ਵੀ ਪਾ ਕੇ ਭੇਜਿਆ, ਪਰ ਅਸੀਂ ਉਹਨਾਂ ਚੰਗੇ ਗੁਣਾਂ ਨੂੰ ਵਰਤਿਆ ਹੀ ਨਹੀਂ, ਜਿਹਦੇ ਕਰਕੇ ਫਿਰ ਉਹ ਭਾਈ ਗਲ ਗਏ, ਖਤਮ ਹੋ ਗਏ। ਚੰਗੇ ਹੌਲੀ ਹੌਲੀ ਖਤਮ ਹੁੰਦੇ ਗਏ ਅੰਦਰੋਂ, ਕਿਉਂਕਿ ਧਿਆਨ ਹੀ ਉਸ ਪਾਸੇ ਨਹੀਂ ਹੈ। ਹਰ ਵਿਸਰਤ ਤੇਰੇ ਗੁਣ ਗਾਲਿਆ, ਪਰਮਾਤਮਾ ਹਿਰਦੇ ਵਿੱਚੋਂ ਵਿਸਾਰ ਦਿੱਤਾ ਤੇ ਸੱਚ ਜਾਣਿਓ, ਜਿਹੜੇ ਚੰਗੇ ਗੁਣ ਤੇਰੇ ਅੰਦਰ ਪਏ ਨੇ ਭਾਵੀ, ਉਹ ਵੀ ਗਲ ਗਏ ਹਨ, ਵਿਕਾਰ ਖਤਮ ਹੋ ਚੁੱਕੇ ਹਨ। ਹੁਣ ਇਸ ਤਰ੍ਹਾਂ ਜਦੋਂ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬੀਬੀ ਅਮਰੋ ਜੀ ਦੇ ਕੋਲੋਂ ਸ਼ਰਵਣ ਕੀਤੇ ਨਾ, ਤੇ ਹੱਥ ਜੋੜ ਕੇ ਆਖਿਆ, ਕਹਿਣ ਲੱਗੇ, ਪੁੱਤਰੀ, ਮੈਨੂੰ ਐਸੇ ਸਾਹਿਬ ਦੇ ਦਰਸ਼ਨ ਕਰਵਾ ਸਕਦੇ ਹੋ, ਦੀਦਾਰ ਕਰਾ ਸਕਦੇ ਹੋ? ਬੀਬੀ ਅਮਰੋ ਨੇ ਆਖਿਆ, ਕਹਿਣ ਲੱਗੇ ਵੀ ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ ਹੈ ਨਾ, ਉਹ ਤੇ ਹੁਣ ਜੋਤੀ ਜੋਤ ਸਮਾ ਗਏ, ਪ੍ਰਭਪੁਰ ਪਿਆਨਾ ਕਰ ਗਏ ਹਨ। ਜੇ ਤੁਸੀਂ ਦਰਸ਼ਨ ਕਰਨੇ ਹਨ, ਉਹਨਾਂ ਦੀ ਜਗ੍ਹਾ ਤੇ ਹੁਣ ਸਾਡੇ ਪਿਤਾ ਜੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਬੈਠੇ ਨੇ ਗੁਰਤਾ ਗੱਦੀ ਤੇ ਸੁਭਾਏਮਾਨ ਹਨ। ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾ ਸਕਦੇ ਹਾਂ, ਤੁਸੀਂ ਦਰਸ਼ਨ ਕਰ ਲਓ।
ਬੀਬੀ ਅਮਰੋ ਜੀ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲੈ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦੇ ਹਨ। ਹੁਣ ਜਿਸ ਵਕਤ ਖਡੂਰ ਸਾਹਿਬ ਆਏ, ਬੀਬੀ ਅਮਰੋ ਜੀ ਅੱਗੇ ਗਏ, ਮਿਲੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ। ਪੁੱਛਿਆ, ਕਹਿਣ ਲੱਗੇ, ਪੁੱਤਰੀ, ਇਕੱਲੇ ਹੀ ਆਏ ਹੋ? ਕਹਿੰਦੇ, ਨਹੀਂ। ਇੰਨੇ ਨੂੰ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਿੱਛੋਂ ਆ ਰਹੇ ਸਨ, ਉਹ ਵੀ ਪਹੁੰਚ ਗਏ। ਤੇ ਵੇਖੋ, ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਤੇ ਗੁਰੂ ਅਮਰਦਾਸ ਮਹਾਰਾਜ ਹੁਣ ਰਿਸ਼ਤੇ ਦੇ ਵਿੱਚ ਕੁੜਮ ਲੱਗਦੇ ਹਨ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਪੁੱਤਰੀ ਦਾ ਜਿਹੜਾ ਵਿਆਹ ਹੈ, ਕਾਰਜ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਰਾਤਾ ਦੇ ਪੁੱਤਰ ਨਾਲ ਹੋਇਆ। ਇਸ ਕਰਕੇ ਜਿਹੜੀ ਰਿਸ਼ਤੇਦਾਰੀ ਆ, ਕੁੜਮਾਚਾਰੀ ਆ, ਕੁੜਮ ਲੱਗਦੇ ਹਨ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਆਉਂਦੇ ਵੇਖਿਆ ਨਾ, ਤੇ ਦੋਵੇਂ ਹੱਥ ਖਿਲਾਰ ਲਏ ਵੀ ਗਲਵੱਕੜੀ ਪਾਵਾਂਗੇ ਹੁਣ, ਭਾਵ ਗਲ ਨਾਲ ਲਾ ਲੈਂਦੇ ਆ, ਕੁੜਮ ਹਨ, ਮਿਲਣ ਦਾ ਤਰੀਕਾ ਹੈ। ਪਰ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਅੱਜ ਗਲੇ ਨਹੀਂ ਲੱਗਣਾ ਚਾਹੁੰਦੇ, ਆਉਂਦਿਆਂ ਸਾਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪੈਰੀਂ ਪੈ ਗਏ ਹਨ, ਪੈਰੀਂ ਪੈ ਗਏ ਹਨ। ਨਿਮਰਤਾ ਦੀ ਭਾਵਨਾ ਵੇਖੋ ਹੁਣ ਤੁਸੀਂ ਇੱਥੇ। ਇੰਨੀ ਜ਼ਿਆਦਾ ਨਿਮਰਤਾ ਹੈ ਵੀ ਆਉਂਦਿਆਂ ਸਤਿਗੁਰਾਂ ਦੇ ਚਰਨਾਂ ਵਿੱਚ ਢਹਿ ਪਏ, ਆਉਂਦਿਆਂ ਚਰਨਾਂ ਦੇ ਵਿੱਚ ਪੈ ਗਏ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਚਰਨਾਂ ਤੋਂ ਚੱਕ ਕੇ ਆਪਣੇ ਗਲ ਨਾਲ ਲਾਇਆ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਪਾਤਸ਼ਾਹ, ਅੱਜ ਤੁਹਾਨੂੰ ਮਿਲਣ ਵਾਸਤੇ ਤੇ ਤੁਹਾਡੇ ਕੋਲ ਰਹਿਣ ਵਾਸਤੇ ਆਇਆ, ਅੱਜ ਮਿਲ ਕੇ ਵਾਪਸ ਨਹੀਂ ਜਾਣਾ, ਹੁਣ ਪੱਕਾ ਹੀ ਤੁਹਾਡੇ ਚਰਨਾਂ ਦੇ ਵਿੱਚ ਰਹਿਣਾ ਜੀ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਰਹਿੰਦੇ ਹਨ। ਹੁਣ ਵੇਖੋ, ਜਿੱਥੇ ਅਸੀਂ ਜ਼ਿੰਦਗੀ ਜਿਉਣੀ ਵੀ ਛੱਡ ਦਿੱਤੀ, ਸਾਡੇ ਆਸ ਮੁੱਕ ਜਾਂਦੀ ਵੀ ਹੁਣ ਮੈਂ ਕੋਈ ਕੰਮਕਾਰ ਕਰਨ ਵਾਲਾ ਨਹੀਂ। ਤਕਰੀਬਨ ਧੰਨ ਗੁਰੂ ਅਮਰਦਾਸ ਮਹਾਰਾਜ 62 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਰਹੇ ਹਨ, 62 ਸਾਲ ਦੀ ਉਮਰ ਦੇ ਵਿੱਚ। ਤੇ ਅਸੀਂ ਤਕਰੀਬਨ 50-55 ਦੇ ਨੇੜੇ ਜਾ ਕੇ ਆਖਦੇ ਵੀ ਹੁਣ ਸਾਡੇ ਤੋਂ ਨਾਮ ਹੀ ਨਹੀਂ ਜਪਿਆ ਜਾਂਦਾ, ਵੀ ਅਸੀਂ ਕੁਝ ਕਰ ਨਹੀਂ ਸਕਦੇ। 62 ਸਾਲ ਦੀ ਉਮਰ ਦੇ ਵਿੱਚ ਪਹੁੰਚ ਗਏ ਉੱਥੇ। ਹੁਣ ਜਾ ਕੇ ਸੇਵਾ ਦੇ ਵਿੱਚ ਤਤਪਰ ਹੋ ਗਏ ਹਨ। 62 ਸਾਲ ਤੋਂ ਲੈ ਕੇ ਤਕਰੀਬਨ 12 ਸਾਲ ਲਗਾਤਾਰ ਸੇਵਾ ਕੀਤੀ ਹੈ, 12 ਸਾਲ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੱਡੀ ਸੇਵਾ ਇਹ ਹੈ ਵੀ ਸਤਿਗੁਰਾਂ ਵਾਸਤੇ ਗਾਗਰ ਜਲ ਦੀ ਭਰ ਕੇ ਲਿਆਉਣੀ ਤੇ ਹਰ ਰੋਜ਼ ਗੁਰੂ ਸਾਹਿਬ ਮਹਾਰਾਜ ਨੂੰ ਇਸ਼ਨਾਨ ਕਰਾਉਣਾ। 12 ਸਾਲ ਸੇਵਾ ਕੀਤੀ ਹੈ। ਗਾਗਰ ਆਪਣੇ ਸਿਰ ਤੇ ਚੱਕ ਕੇ ਲਿਆਣੀ, ਮੋਢਿਆਂ ਤੇ ਰੱਖ ਕੇ ਲਿਆਣੀ ਤੇ ਆ ਕੇ ਸੇਵਾ ਕਰਾਉਣੀ।
ਜਦੋਂ ਇਸ਼ਨਾਨ ਕਰਵਾ ਦੇਣਾ ਨਾ, ਤੇ ਫੇਰ ਕਦੇ ਜਿੱਥੇ ਰਹਿੰਦੇ ਉੱਥੇ ਝਾੜੂ ਦੀ ਸੇਵਾ ਕਰਨੀ, ਪੋਚੇ ਦੀ ਸੇਵਾ ਕਰਨੀ, ਸੰਗਤ ਨੇ ਆਉਣਾ, ਉਹਨਾਂ ਦੇ ਜੂਠੇ ਭਾਂਡੇ ਜਿਹੜੇ ਉਹ ਮਾਂਜਣੇ ਸ਼ੁਰੂ ਕਰ ਦੇਣੇ। ਵੀ ਇੰਨੀ ਸੇਵਾ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਰਦੇ ਰਹੇ ਹਨ। ਹੁਣ ਹੌਲੀ ਹੌਲੀ ਅਵਸਥਾ ਇੱਦਾਂ ਦੀ ਬਣੀ ਗਈ, ਸੇਵਾ ਕਰਦੇ ਰਹੇ ਹਨ। ਇੱਕ ਦਿਨ ਜਦੋਂ ਗਾਗਰ ਭਰਨ ਵਾਸਤੇ ਗਏ ਤੇ ਗਾਗਰ ਭਰ ਕੇ ਉੱਠਣ ਲੱਗੇ ਨਾ, ਪੈਰ ਜਿਹੜਾ ਟੋਏ ਵਿੱਚ ਆ ਗਿਆ, ਖੱਡ ਦੇ ਵਿੱਚ ਆ ਕੇ ਤੇ ਡਿੱਗ ਗਏ ਤੇ ਖੜਾਕ ਹੋਇਆ। ਤੇ ਕਹਿਣ ਲੱਗੇ, ਉੱਥੇ ਤਕਰੀਬਨ ਨਾਲ ਕਿਸੇ ਦਾ ਘਰ ਸੀ, ਕੋਈ ਜੁਲਾਹੇ ਆਦਿਕ ਸਨ, ਉਹਨਾਂ ਦਾ ਘਰ ਹੈ। ਤੇ ਉਹਨੇ ਪੁੱਛਿਆ ਵੀ ਕੌਣ ਹੈ? ਤੇ ਉਸ ਸਮੇਂ ਉਹ ਜਿਹੜੇ ਜੁਲਾਹਣ ਸੀ, ਕਹਿੰਦੇ ਉਹ ਆਖਣ ਲੱਗੀ ਵੀ ਹੋਣਾ ਅਮਰੂ ਕਮਲਾ। ਅਮਰੂ ਨਥਾਵਾਂ ਵੀ ਕਹਿ ਦਿੰਦੇ ਤੇ ਅਮਰੂ ਕਮਲਾ ਵੀ ਕਹਿੰਦੇ, ਅਮਰੂ ਕਮਲਾ ਜੇ, ਅੱਧੀ ਰਾਤ ਵੀ ਨਹੀਂ ਟਿਕਦਾ, ਨਾ ਸੌਂਦਾ ਨਾ ਸੌਣ ਦਿੰਦਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜਦੋਂ ਕਮਲਾ ਆਖਿਆ ਵੀ ਨਥਾਵਾਂ, ਤੇ ਸਾਹਿਬ ਜੀਆਂ ਦੇ ਮੁਖ ਦੇ ਵਿੱਚੋਂ ਸਹਿਜ ਸੁਭਾਏ ਬਚਨ ਨਿਕਲ ਗਿਆ, ਕਹਿਣ ਲੱਗੇ, ਕਮਲੀਏ ਥਾਂ ਮਿਲੀ ਹੋਣਾ ਮੈਨੂੰ, ਪਹਿਲਾਂ ਨਥਾਵਾਂ ਸੀ, ਹੁਣ ਤੇ ਥਾਂ ਮਿਲ ਗਈ ਹੈ। ਕਮਲੀਏ, ਹੁਣ ਮੈਨੂੰ ਥਾਂ ਮਿਲ ਗਈ ਹੈ। ਇਹ ਗੱਲ ਜਦੋਂ ਕਹੀ, ਬਚਨ ਨਿਕਲੇ ਹਨ, ਤੇ ਉਹ ਜਿਹੜੀ ਔਰਤ ਸੀ ਉਹ ਕਮਲੀ ਹੋ ਗਈ, ਹਰਕਤਾਂ ਕਮਲਿਆਂ ਵਾਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਤਿਗੁਰੂ ਜਦੋਂ ਦੁਬਾਰਾ ਪਹੁੰਚ ਗਏ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ, ਗੁਰੂ ਅਮਰਦਾਸ ਮਹਾਰਾਜ, ਤੇ ਸਤਿਗੁਰਾਂ ਨੇ ਜਾਂਦਿਆਂ ਪੁੱਛਿਆ, ਕਹਿਣ ਲੱਗੇ, ਅੱਜ ਲੇਟ ਹੋ ਗਏ ਹੋ, ਕੀ ਗੱਲ ਹੈ, ਅੱਜ ਬੜਾ ਸਮਾਂ ਲਾ ਦਿੱਤਾ ਤੁਸੀਂ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ, ਸਤਿਗੁਰੂ ਪਾਤਸ਼ਾਹ ਮਹਾਰਾਜ, ਅੱਜ ਮੈਂ ਉੱਥੇ ਜਦੋਂ ਗਾਗਰ ਚੱਕ ਕੇ ਆਉਣ ਲੱਗਾ ਸੀ ਤੇ ਮੇਰਾ ਪੈਰ ਖੱਡ ਵਿੱਚ ਡਿੱਗਣ ਦੇ ਕਰਕੇ ਤੇ ਮੈਂ ਵੀ ਡਿੱਗ ਗਿਆ ਸਾਂ, ਜਿਹਦੇ ਕਰਕੇ ਮੇਰੇ ਤੋਂ ਦੇਰੀ ਹੋ ਗਈ ਆ, ਆਪ ਜੀ ਮੈਨੂੰ ਮੁਆਫ ਕਰ ਦਿਓ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਦੇ ਬਚਨ ਸਨ, ਸਤਿਗੁਰੂ ਕਹਿਣ ਲੱਗੇ, ਡਿੱਗਦਾ ਕੌਣ ਹੈ? ਕੌਣ ਡਿੱਗਦਾ ਹੈ? ਸਤਿਗੁਰੂ ਕਹਿਣ ਲੱਗੇ, ਚੇਤੇ ਰੱਖਿਓ, ਫਲ ਉਦੋਂ ਜ਼ਮੀਨ ਤੇ ਡਿੱਗਦਾ ਜਦੋਂ ਪੱਕ ਜਾਂਦਾ ਹੈ, ਕੱਚਾ ਫਲ ਨਹੀਂ ਕਦੇ ਡਿੱਗਿਆ। ਪੱਕ ਜਾਂਦਾ ਉਦੋਂ ਫਲ ਜ਼ਮੀਨ ਤੇ ਡਿੱਗਦਾ ਹੈ। ਤੇ ਸਤਿਗੁਰਾਂ ਨੇ ਬਚਨ ਕੀਤੇ, ਕਹਿਣ ਲੱਗੇ, ਅੱਜ ਤੁਹਾਡੀ ਸੇਵਾ ਪੱਕ ਗਈ ਹੈ, ਸੇਵਾ ਫਲ ਗਈ ਹੈ। ਸਤਿਗੁਰਾਂ ਨੇ ਜਾਂਦਿਆਂ ਸੀਨੇ ਨਾਲ ਲਾ ਲਿਆ, ਗਲਵੱਕੜੀ ਦੇ ਵਿੱਚ ਲੈ ਲਿਆ। ਹੁਣ ਵੇਖੋ, ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਤਕਰੀਬਨ ਜਦੋਂ ਸਤਿਗੁਰਾਂ ਦੇ ਨਾਲ ਵਿਚਾਰ ਕਰਦੇ, ਇੰਨੇ ਨੂੰ ਜੁਲਾਹੇ ਦਾ ਪਰਿਵਾਰ ਜਿਹੜਾ ਉਹ ਵੀ ਆ ਗਿਆ। ਉਹਨਾਂ ਨੇ ਆ ਕੇ ਨਮਸਕਾਰ ਕੀਤੀ ਤੇ ਸਤਿਗੁਰੂ ਪਾਤਸ਼ਾਹ ਨੂੰ ਆਖਿਆ, ਕਹਿਣ ਲੱਗੇ, ਮਹਾਰਾਜ, ਵੀ ਇਹ ਪਹਿਲਾਂ ਠੀਕ ਸਨ, ਬਸ ਕੁਝ ਕੁ ਸਮੇਂ ਤੋਂ ਇੱਦਾਂ ਦੀਆਂ ਹਰਕਤਾਂ ਹੋ ਰਹੀਆਂ ਵੀ ਕਮਲਿਆਂ ਵਾਲੀਆਂ, ਪਾਗਲਾਂ ਵਾਲੀਆਂ ਹਰਕਤਾਂ ਕਰ ਰਹੀ ਹੈ ਮੇਰੀ ਇਹ ਪਤਨੀ ਆ, ਧਰਮ ਪਤਨੀ, ਇੱਦਾਂ ਦੀਆਂ ਗੱਲਾਂ। ਤੇ ਉਸ ਸਮੇਂ ਸਤਿਗੁਰਾਂ ਨੇ ਆਖਿਆ ਵੀ ਵਾਪਰਿਆ ਕੀ ਆ, ਹੋਇਆ ਕੀ ਆ, ਦੱਸੋ। ਉਹ ਸਾਰੀ ਵਾਰਤਾ ਸੁਣਾਈ। ਕਹਿਣ ਲੱਗੇ ਵੀ ਇੱਦਾਂ ਦੀ ਗੱਲ ਹੈ ਵੀ ਇਹ ਜਦੋਂ ਪਾਣੀ ਭਰਨ ਵਾਸਤੇ ਗਏ ਸਨ, ਇਹ ਡਿੱਗੇ, ਖੜਾਕ ਹੋਇਆ ਤੇ ਅਸੀਂ ਪੁੱਛਿਆ ਤੇ ਮੇਰੇ ਘਰ ਵਾਲੀ ਨੇ ਆਖਿਆ ਵੀ ਹੋਣਾ ਅਮਰੂ ਕਮਲਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਕਹਿੰਦੇ, ਤੁਸੀਂ ਮੁਖੋਂ ਕੋਈ ਬਚਨ ਕੀਤਾ ਸੀ? ਸਤਿਗੁਰੂ ਪਾਤਸ਼ਾਹ, ਮੈਂ ਕੁਝ ਨਹੀਂ, ਮੇਰੇ ਤੇ ਸਹਿਜ ਸੁਭਾਏ ਮੁਖ ਦੇ ਵਿੱਚੋਂ ਬਚਨ ਨਿਕਲਿਆ, ਕਮਲੀਏ, ਮੈਨੂੰ ਥਾਂ ਹੀ ਹੁਣ ਮਿਲੀ ਹੈ, ਪਹਿਲਾਂ ਨਿਥਾਵਾਂ ਸੀ, ਥਾਂ ਤੇ ਹੁਣ ਮਿਲੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਬਸ ਤੁਹਾਡੇ ਮੁਖੋਂ ਨਿਕਲਿਆ ਨਾ ਸ਼ਬਦ ਕਮਲੀਏ, ਤੇ ਤੁਹਾਡੇ ਸ਼ਬਦ ਦਾ ਹੀ ਪ੍ਰਤਾਪ ਹੈ। ਇਹ ਅੱਜ ਉਸੇ ਸਮੇਂ ਤੁਹਾਡੇ ਸ਼ਬਦ ਪਰਪੱਕ ਹੋ ਗਏ, ਅਟਲ ਹੋ ਗਏ, ਜਿਹਦੇ ਕਰਕੇ ਕਮਲੀ ਹੋ ਚੁੱਕੀ ਹੈ, ਇਹਨੂੰ ਮਾਫ ਕਰ ਦਿਓ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਖਿਆ, ਭਾਈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲੋਂ ਮੁਆਫੀ ਮੰਗੋ, ਇਹਨਾਂ ਨੇ ਮਾਫ ਕਰਨਾ ਹੈ, ਕਿਉਂਕਿ ਇਹਨਾਂ ਨੇ ਮੁਖੋਂ ਬਚਨ ਕਹੇ ਹਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਉਸ ਸਮੇਂ ਕਹਿਣ ਲੱਗੇ ਵੀ ਤੁਸੀਂ ਪ੍ਰਵਾਨ ਹੋ, ਅੱਜ ਤੁਸੀਂ ਗੁਰੂ ਨਾਨਕ ਦੇ ਤਖਤ ਤੇ ਬਹਿਣ ਦੇ ਯੋਗ ਹੋ, ਕਿਉਂਕਿ ਤੁਹਾਡੇ ਬਚਨ ਅਟਲ ਹੋ ਰਹੇ ਨੇ, ਤੁਹਾਡੇ ਅੰਦਰ ਭਾਵਨਾ ਬੜੀ ਹੈ, ਤੁਹਾਡੇ ਅੰਦਰ ਸ਼ਰਧਾ ਬੜੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਤਕਰੀਬਨ 1552 ਕੁ ਦੇ ਵਿੱਚ ਗੁਰਤਾ ਗੱਦੀ ਹੈ ਜਿਹੜੀ ਉਹ ਪ੍ਰਾਪਤ ਹੋ ਜਾਂਦੀ ਹੈ। 22 ਸਾਲ ਤੇ ਤਕਰੀਬਨ ਕੁਝ ਕੁ ਮਹੀਨੇ ਗੁਰਤਾ ਗੱਦੀ ਤੇ ਕਾਇਮ ਰਹੇ ਹਨ ਸਤਿਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ। ਐਸੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਹੜੇ 19 ਤੋਂ 20 ਸਾਲ ਤੀਰਥਾਂ ਤੇ ਭਟਕਦੇ ਰਹੇ, ਪਰ ਮਨ ਨੂੰ ਚੈਨ ਨਹੀਂ ਮਿਲਿਆ। ਤੇ ਸੱਚ ਜਾਣਿਓ, ਉਹੀ ਗੁਰੂ ਧੰਨ ਗੁਰੂ ਅਮਰਦਾਸ ਅੱਜ ਸਾਨੂੰ ਰੋਜ਼ ਪੁਕਾਰ ਕੇ ਕਹਿੰਦੇ ਨੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਅਸੀਂ ਜਿੰਨਾ ਮਰਜ਼ੀ ਗੁਰੂ ਨਾਲੋਂ ਮੁਖ ਮੋੜ ਲਈਏ, ਪਰ ਜਦੋਂ ਤੱਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਚੇਤੇ ਨਹੀਂ ਕਰਦੇ, ਸਾਡੀ ਬੰਦ ਖਲਾਸੀ ਨਹੀਂ ਹੋ ਸਕਦੀ। ਸਾਡੇ ਘਰ ਦਾ ਕੋਈ ਵੀ ਕਾਰਜ ਜਿਹੜਾ ਪੂਰਾ ਨਹੀਂ ਹੋ ਸਕਦਾ। ਕਿਉਂਕਿ ਵੇਖੋ, ਜਦੋਂ ਬੱਚਾ ਜਨਮਦਾ ਹੈ ਤੇ ਉਦੋਂ ਜੇ ਆਪਾਂ ਅਰਦਾਸ ਕਰਾਉਣੀ ਆ, ਦੇਗ ਬਣਾ ਕੇ ਲਿਆਏ ਆ ਜਾਂ ਪਾਠ ਕਰਾਉਂਦੇ ਆ, ਆਪਾਂ ਸੁਖਮਨੀ ਸਾਹਿਬ ਦਾ, ਅਖੰਡ ਪਾਠ ਸਾਹਿਬ ਕਰਾਉਂਦੇ ਆ, ਉਦੋਂ ਵੀ ਸਾਨੂੰ ਆਨੰਦ ਸਾਹਿਬ ਤੇ ਪੜ੍ਹਨਾ ਹੀ ਪੈਂਦਾ ਨਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਹੈ। ਜੇ ਧੀਆਂ ਪੁੱਤਰਾਂ ਦਾ ਵਿਆਹ ਕਰਦੇ ਆ, ਉਦੋਂ ਬਾਣੀ ਪੜ੍ਹਾਉਂਦੇ ਆ, ਸਹਿਜ ਪਾਠ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਪੜ੍ਹਾਉਂਦੇ ਆ, ਉਦੋਂ ਵੀ ਆਨੰਦ ਸਾਹਿਬ ਸਾਨੂੰ ਪੜ੍ਹਨਾ ਪੈਂਦਾ ਹੈ। ਤੇ ਜਦੋਂ ਜੀਵ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ, ਚੜ੍ਹਾਈ ਕਰ ਜਾਂਦਾ ਹੈ, ਉਹਦੀ ਮੁਕਤੀ ਵਾਸਤੇ ਜੇ ਆਪਾਂ ਜਾਪ ਕਰਾਉਂਦੇ ਆ ਤੇ ਉਦੋਂ ਵੀ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ। ਸੱਚ ਜਾਣਿਓ, ਅਸੀਂ ਜਿੰਨਾ ਮਰਜ਼ੀ ਪਿੱਛੇ ਭੱਜ ਲਈਏ, ਪਰ ਜਦੋਂ ਤੱਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਯਾਦ ਨਹੀਂ ਕਰਦੇ, ਸਾਡੀ ਬੰਦ ਖਲਾਸੀ ਨਹੀਂ ਜੇ ਹੋ ਸਕਦੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਤਕਰੀਬਨ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਜਿਹੜੀ ਆ ਉਹ ਸਾਡੀ ਝੋਲੀ ਅੰਦਰ ਪਾਈ ਆ। ਹੁਣ ਵੇਖੋ, ਜਿਸ ਸਾਹਿਬ ਦਾ ਕਦੇ ਮਨ ਨਹੀਂ ਸੀ ਟਿਕਦਾ, ਅੱਜ ਉਹੀ ਗੁਰੂ ਸਾਨੂੰ ਦੱਸ ਰਹੇ ਹਨ ਵੀ ਮਨ ਨੂੰ ਟਿਕਾਉਣਾ ਕਿਵੇਂ ਆ, ਆਨੰਦ ਆਉਣਾ ਕਿਵੇਂ ਆ, ਆਨੰਦ ਲੈਣ ਵਾਸਤੇ ਵੀ ਗੁਰੂ ਕੋਲ ਆਉਣਾ ਪਵੇਗਾ। ਵੀ ਅਸੀਂ ਗੁਰੂ ਧਾਰਨ ਕੀਤਾ, ਤੁਹਾਨੂੰ ਗੁਰੂ ਧਾਰਨ ਕਰਨਾ ਪਵੇਗਾ। 12 ਸਾਲ ਸੇਵਾ ਕੀਤੀ, 12 ਸਾਲ ਸੇਵਾ ਕਰਕੇ 12 ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਰਹੀਆਂ। ਸਾਲ ਦੇ ਵਿੱਚ ਇੱਕ ਸਰਪਾਉ ਬਖਸ਼ਿਸ਼ ਦਾ ਸਰਪਾਉ ਮਿਲਦਾ ਰਿਹਾ, ਵੀ ਬਖਸ਼ਿਸ਼ ਦਾ ਸਰੋਪਾ ਮਿਲਦਾ ਰਿਹਾ। ਸਤਿਗੁਰੂ ਪਾਤਸ਼ਾਹ ਜੀ ਨੂੰ 12 ਸਾਲਾਂ ਦੇ ਵਿੱਚ 12 ਬਖਸ਼ਿਸ਼ਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੇ ਗਤ, ਨਿਪੱਤਿਆਂ ਦੀ ਪੱਤ, ਨਿਥਾਵਿਆਂ ਦੇ ਥਾਵ, ਲੱਜਿਆਂ ਦੀ ਲੱਜ, ਨਿਆਸਰਿਆਂ ਦੇ ਆਸਰੇ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੂੰ 12 ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਤੇ ਇੰਨੇ ਸੇਵਾ ਦੇ ਵਿੱਚ ਪਰਪੱਕ ਹੋ ਚੁੱਕੇ ਸਨ। ਤਕਰੀਬਨ 1552 ਦੇ ਵਿੱਚ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਪ੍ਰਾਪਤ ਹੋ ਰਹੀ ਹੈ। ਤੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੇ, ਇਹ ਪਾਵਨ ਬਾਣੀ ਹੈ ਜਿਹੜੀ ਸਤਿਗੁਰਾਂ ਨੇ ਸਾਡੀ ਝੋਲੀ ਅੰਦਰ ਪਾਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਤਕਰੀਬਨ 917 ਸ਼ਬਦ ਜਿਹੜੇ ਨੇ ਉਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ 917 ਸ਼ਬਦ ਤੇ 17 ਰਾਗਾਂ ਦੇ ਵਿੱਚ ਸਤਿਗੁਰਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਐਸੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਆਪਾਂ ਮਨਾ ਰਹੇ ਹਾਂ। ਆਪ ਸਰਬੱਤ ਸੰਗਤਾਂ ਨੂੰ ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ। ਸਤਿਗੁਰੂ ਪਾਤਸ਼ਾਹ ਮਹਾਰਾਜ ਚੜ੍ਹਦੀਆਂ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਸਤਿਗੁਰੂ ਜੀ ਬਖਸ਼ਿਸ਼ ਕਰਨ ਯੋਗ ਹਨ, ਆਪ ਸਰਬੱਤ ਸੰਗਤਾਂ ਬਖਸ਼ਣ ਯੋਗ ਹੋ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।